ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਪਿੰਡ ਰੱਤੇ ਵਿੱਚ ਰਾਸ਼ਨ ਦੀ ਸੇਵਾ ਕਰਨ ਆਏ ਹਾਂ ਤੇ ਅਸੀਂ ਮਨ ਵੀ ਬਣਾਇਆ ਕਿ ਅਸੀਂ ਘਰ ਘਰ ਜਾ ਕੇ ਘਰ ਘਰ ਰਾਸ਼ਨ ਪਹੁੰਚਾਵਾਂਗੇ। ਤੇ ਉਹਦੇ ਤੋਂ ਵੱਡੀ ਸੰਜੋਗ ਦੀ ਗੱਲ ਹੈ ਕਿ ਸਾਡੇ ਜੋ ਪ੍ਰੋਫੈਸਰ 1158 ਨੇ, ਉਹ ਵਿਚਾਰੇ ਇਸ ਸਰਕਾਰ ਦੇ ਵਖਤ ਦੇ ਮਾਰੇ ਕਦੇ ਸੜਕਾਂ ਤੇ ਮਾਰ ਖਾਂਦੇ, ਕਦੇ ਟੈਂਕੀਆਂ ਤੇ ਚੜ੍ਹਦੇ ਤੇ ਕਦੇ ਜੇਲ੍ਹਾਂ 'ਚ ਜਾਂਦੇ ਆ। ਪਰ ਫਿਰ ਵੀ ਬੱਚਿਆਂ ਦਾ ਜਜ਼ਬਾ ਦੇਖੋ ਕਿ ਅੰਮ੍ਰਿਤਸਰ ਤੋਂ ਦਵਾਈਆਂ ਲੈ ਕੇ, ਔਰਤਾਂ ਦਾ ਸਮਾਨ, ਬੱਚਿਆਂ ਲਈ ਡਾਇਪਰ ਵਗੈਰਾ, ਜੋ ਵੀ ਮਤਲਬ ਹਰ ਘਰ 'ਚ ਜ਼ਰੂਰਤ ਹੈ, ਉਹ ਲੈ ਕੇ ਪਹੁੰਚੇ ਆ। ਇਹਨਾਂ ਦਾ ਅੱਜ ਮੈਨੂੰ ਸਵੇਰੇ 9 ਵਜੇ ਫੋਨ ਆਇਆ ਸੀ ਕਿ ਅੰਕਲ ਜੀ, ਸਾਨੂੰ ਵੀ ਲੈ ਕੇ ਚੱਲੋ, ਅਸੀਂ ਵੀ ਸੇਵਾ ਕਰਨੀ ਚਾਹੁੰਦੇ ਆ। ਤੇ ਇਹਨਾਂ ਕੋਲ ਹਰ ਪ੍ਰਕਾਰ ਦਾ ਮੈਡੀਸਨ ਹੈ ਤੇ ਅਸੀਂ ਹੁਣ ਘਰ ਘਰ ਜਾਵਾਂਗੇ। ਇਹ ਨਹੀਂ ਕਿ ਧੱਕਾ ਮੁੱਕੀ ਕਰਕੇ ਇੱਕ ਨੂੰ ਮਿਲਿਆ, ਦੂਜੇ ਨੂੰ ਨਹੀਂ ਮਿਲਿਆ, ਕੋਈ ਦੋ ਵਾਰੀ ਲੈ ਗਿਆ, ਕੋਈ ਤਿੰਨ ਵਾਰੀ ਲੈ ਗਿਆ। ਇਸ ਪਿੰਡ ਚੋਂ ਸ਼ਿਕਾਇਤ ਵੀ ਹੋਈ ਸੀਗੀ ਜੀ, ਇੱਕ ਜਗ੍ਹਾ ਰਾਸ਼ਨ ਲੱਥ ਗਿਆ। ਨਹੀਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਘਰ ਘਰ ਰਾਸ਼ਨ ਪਹੁੰਚਾਵਾਂਗੇ। ਅਸੀਂ ਯੂਨੀਅਨ ਦੇ ਆਦਮੀ ਹਾਂ, ਬਿਲਕੁਲ ਪ੍ਰੋਸੀਜਰ 'ਚ, ਡਿਸਪਲਿਨ 'ਚ ਰਹਿਣਾ ਜਾਣਦੇ ਹਾਂ। ਇਸ ਕਰਕੇ ਹੁਣ ਮੇਰੀ ਇਹ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਆਪਾਂ ਘਰ ਘਰ ਜਾ ਕੇ ਰਾਸ਼ਨ ਪਹੁੰਚਾਉਣਾ ਹੈ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਸਤਿਕਾਰ ਨਾਲ ਸਾਰਿਆਂ ਦਾ ਆਦਰ ਮਾਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।